ਕਿਸਾਨ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ ਚੈਨਲ ਜੰਕਸ਼ਨ ਖੇਤੀਬਾੜੀ ਤੇ। ਦੋਸਤੋ, ਜਿਵੇਂ ਆਪਾਂ ਪਿਛਲੀ ਵੀਡੀਓ ਦੇ ਵਿੱਚ ਗੱਲ ਕੀਤੀ ਸੀ ਕਿ ਸਰਕਾਰ ਵੱਲੋਂ ਗੈਰ ਬਾਸਮਤੀ ਚੌਲ ਅਤੇ ਬਾਸਮਤੀ ਚੌਲਾਂ ਦੇ ਵਿੱਚ ਕੁਝ ਫੈਸਲੇ ਲਏ ਜਾ ਸਕਦੇ ਨੇ। ਸਰਕਾਰ ਗੈਰ ਬਾਸਮਤੀ ਚੌਲਾਂ ਦੀ ਜਿਹੜੀ ਐਕਸਪੋਰਟ ਬੰਦ ਕੀਤੀ ਹੋਈ ਹੈ, ਉਹ ਬੈਨ ਉਹਦਾ ਵਾਪਸ ਲੈ ਸਕਦੀ ਹੈ, ਬੈਨ ਨੂੰ ਹਟਾ ਸਕਦੀ ਆ। ਇਸੇ ਤਰ੍ਹਾਂ ਜਿਹੜੀ ਬਾਸਮਤੀ ਚੌਲਾਂ ਦੇ ਉੱਪਰ ਮਿਨੀਮਮ ਐਕਸਪੋਰਟ ਪ੍ਰਾਈਸ ਸਰਕਾਰ ਵੱਲੋਂ ਸਾਢੇ ਨੌ ਸੌ ਡਾਲਰ ਰੱਖੀ ਗਈ ਹੈ, ਉਹਦੇ ਵਿੱਚ ਵੀ ਬਦਲਾਅ ਕੀਤਾ ਜਾ ਸਕਦਾ ਅਤੇ ਜਿਸ ਨਾਲ ਰੇਟਾਂ ਦੇ ਵਿੱਚ ਕੁਝ ਨਾ ਕੁਝ ਵਾਧਾ ਹੋਣ ਦੀ ਉਮੀਦ ਬਣਦੀ ਆ। ਹੁਣ ਇਹਨਾਂ ਖਬਰਾਂ ਦੇ ਵਿੱਚੋਂ ਇੱਕ ਖਬਰ ਨਿਕਲ ਕੇ ਆ ਰਹੀ ਹੈ ਕਿ ਸਰਕਾਰ ਨੇ ਗੈਰ ਬਾਸਮਤੀ ਚੌਲਾਂ ਦੀ ਐਕਸਪੋਰਟ ਦੇ ਉੱਤੇ ਜਿਹੜੀ ਪਾਬੰਦੀ ਆ ਉਹ ਹਟਾ ਦਿੱਤੀ ਆ ਅਤੇ ਸਰਕਾਰ ਨੇ ਮਲੇਸ਼ੀਆ ਸਰਕਾਰ ਦੇ ਨਾਲ ਗੈਰ ਬਾਸਮਤੀ ਚੌਲਾਂ ਦੀ ਦੋ ਲੱਖ ਟਨ ਜਿਹੜੀ ਐਕਸਪੋਰਟ ਦਾ ਸਮਝੌਤਾ ਕੀਤਾ ਅਤੇ ਸਰਕਾਰ ਮਲੇਸ਼ੀਆ ਨੂੰ ਦੋ ਲੱਖ ਟਨ ਗੈਰ ਬਾਸਮਤੀ ਚੌਲ ਐਕਸਪੋਰਟ ਕਰੂਗੀ, ਜਿਸ ਦਾ ਆਪਣੀਆਂ ਮੰਡੀਆਂ ਦੇ ਵਿੱਚ ਜਿਹੜਾ ਬਾਸਮਤੀ ਦੀਆਂ ਚੌਲ ਮੰਡੀਆਂ ਦੇ ਵਿੱਚ ਹੁਣ ਵਪਾਰੀਆਂ ਦੇ ਵੱਲੋਂ ਕੁਝ ਨਾ ਕੁਝ ਹਲਚਲ ਦਿਖਾਈ ਦੇਣ ਲੱਗੀ ਆ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਰੇਟਾਂ ਦੇ ਵਿੱਚ ਹੋਰ ਵੀ ਜਿਹੜਾ ਵਾਧਾ ਹੋ ਸਕਦਾ ਅਤੇ ਹੋ ਸਕਦਾ ਵੀ ਸਰਕਾਰ ਜਿਹੜਾ ਬਾਸਮਤੀ ਚੌਲਾਂ ਦੀ ਮਿਨੀਮਮ ਐਕਸਪੋਰਟ ਪ੍ਰਾਈਸ ਆ ਉਹ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਉਹਨੂੰ ਘਟਾ ਕੇ ਅੱਠ ਸੌ ਡਾਲਰ ਜਾਂ ਸਾਢੇ ਅੱਠ ਸੌ ਡਾਲਰ ਤੱਕ ਲੈ ਆਵੇ ਅਤੇ ਰੇਟਾਂ ਦੇ ਵਿੱਚ ਫਿਰ ਹੋਰ ਵੀ ਕਾਫੀ ਜਿਹੜਾ ਵਾਧਾ ਹੋ ਸਕਦਾ। ਸੋ ਅੱਜ ਕੱਲ੍ਹ ਜਿਹੜੇ ਮੰਡੀਆਂ ਦੇ ਵਿੱਚ ਰੇਟ ਚੱਲਦੇ ਨੇ ਉਹਦਾ ਕੀ ਫਰਕ ਪਿਆ, ਇਹਦੇ ਬਾਰੇ ਆਪਾਂ ਗੱਲ ਕਰਦੇ ਹਾਂ। ਦੋਸਤੋ, ਜੇ ਚੈਨਲ ਦੇ ਉੱਤੇ ਪਹਿਲੀ ਵਾਰੀ ਆਏ ਹੋ ਤਾਂ ਕਿਰਪਾ ਕਰਕੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ, ਬੈਲ ਵਾਲਾ ਬਟਨ ਪ੍ਰੈਸ ਕਰਕੇ ਨੋਟੀਫਿਕੇਸ਼ਨ ਔਨ ਕਰ ਲਓ ਤਾਂ ਕਿ ਖੇਤੀ ਨਾਲ ਸੰਬੰਧਿਤ ਅਤੇ ਜਿਹੜਾ ਰੇਟਾਂ ਨਾਲ ਸੰਬੰਧਿਤ ਭਾਵੇਂ ਤੂੜੀ ਦੇ ਰੇਟ ਨੇ, ਭਾਵੇਂ ਬਾਸਮਤੀ ਦੇ ਰੇਟ ਨੇ ਜਾਂ ਹੋਰ ਵੱਖ-ਵੱਖ ਫਸਲਾਂ ਦੇ ਰੇਟ ਨੇ, ਇਹਨਾਂ ਦੇ ਸੰਬੰਧੀ ਆਪਾਂ ਵੀਡੀਓ ਕਿਸਾਨਾਂ ਦੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ। ਸੋ ਇਹ ਇਸ ਤਰ੍ਹਾਂ ਦੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਦੋਸਤੋ, ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਹੋਰ ਯਾਰ ਦੋਸਤਾਂ ਨਾਲ ਵੀਡੀਓ ਜਿਹੜੀ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਤਾਂ ਕਿ ਜਿਹੜੀ ਜਾਣਕਾਰੀ ਜ਼ਿਆਦਾ ਤੋਂ ਜ਼ਿਆਦਾ ਦੋਸਤਾਂ ਦੇ ਨਾਲ ਸ਼ੇਅਰ ਹੋ ਸਕੇ। ਹੁਣ ਜਿਹੜੀ ਉਮੀਦ ਕੀਤੀ ਜਾਂਦੀ ਸੀ ਵੀ ਸਰਕਾਰ ਬਾ ਗੈਰ ਬਾਸਮਤੀ ਚੌਲਾਂ ਦੀ ਐਕਸਪੋਰਟ ਦਾ ਜਿਹੜਾ ਬੈਨ ਆ ਉਹਨੂੰ ਹਟਾਊਗੀ, ਸੋ ਉਹ ਖਬਰਾਂ ਜਿਹੜੀਆਂ ਪੂਰੀਆਂ ਸਹੀ ਸਿੱਧ ਹੋ ਗਈਆਂ ਅਤੇ ਸਰਕਾਰ ਨੇ ਜਿਹੜੀ ਗੈਰ ਬਾਸਮਤੀ ਚੌਲਾਂ ਦੀ ਐਕਸਪੋਰਟ ਦੇ ਉੱਤੋਂ ਪਾਬੰਦੀ ਹਟਾ ਲਈ ਅਤੇ ਸਰਕਾਰ ਹੁਣ ਮਲੇਸ਼ੀਆ ਸਰਕਾਰ ਦੇ ਨਾਲ ਸਮਝੌਤਾ ਹੋਇਆ, ਦੋ ਲੱਖ ਟਨ ਜਿਹੜੇ ਗੈਰ ਬਾਸਮਤੀ ਚੌਲ ਨੇ ਸਰਕਾਰ ਮਲੇਸ਼ੀਆ ਨੂੰ ਜਿਹੜੀ ਐਕਸਪੋਰਟ ਕਰੂਗੀ। ਹੋਰ ਵੀ ਨੌ ਦਸ ਦੇਸ਼ਾਂ ਨੂੰ ਜਿਹੜੇ ਗੈਰ ਬਾਸਮਤੀ ਚੌਲ ਐਕਸਪੋਰਟ ਕੀਤੇ ਜਾ ਸਕਦੇ ਨੇ, ਜਿਨ੍ਹਾਂ ਦੀ ਗੱਲ ਚੱਲਦੀ ਹੈ। ਜੇਕਰ ਉਹ ਵੀ ਸਮਝੌਤਾ ਸਿਰੇ ਚੜ੍ਹਦਾ ਤਾਂ ਹੋਰ ਵੀ ਜਿਹੜਾ ਰੇਟਾਂ ਦੇ ਵਿੱਚ ਵਾਧਾ ਵਧੀਆ ਵੇਖਣ ਨੂੰ ਮਿਲ ਸਕਦਾ। ਅਤੇ ਸਰਕਾਰ, ਖਬਰਾਂ ਇਹ ਵੀ ਆ ਰਹੀਆਂ ਨੇ ਵੀ ਸਰਕਾਰ ਬਾਸਮਤੀ ਚੌਲਾਂ ਦੀ ਜਿਹੜੀ ਮਿਨੀਮਮ ਐਕਸਪੋਰਟ ਪ੍ਰਾਈਸ ਆ, ਉਹਨੂੰ ਵੀ ਹੋਰ ਘਟਾ ਸਕਦੀ ਆ, ਕਿਉਂਕਿ ਇੰਟਰਨੈਸ਼ਨਲ ਮਾਰਕੀਟ ਦੇ ਵਿੱਚ ਜਿਹੜੇ ਬਾਸਮਤੀ ਚੌਲਾਂ ਦੇ ਜਿਹੜੇ ਰੇਟ ਨੇ ਕੁਛ ਨਾ ਕੁਝ ਘੱਟ ਚੱਲ ਰਹੇ ਨੇ। ਇਸ ਕਰਕੇ ਸਰਕਾਰ ਨੇ ਜਿਹੜਾ ਮਿਨੀਮਮ ਐਕਸਪੋਰਟ ਪ੍ਰਾਈਸ ਥੋੜ੍ਹੀ ਵੱਧ ਰੱਖੀ ਹੋਈ ਆ, ਉਹਨੂੰ ਘਟਾਉਣ ਨਾਲ ਅਤੇ ਵਪਾਰੀ ਫਿਰ ਉਸ ਦੀ ਖਰੀਦ ਦੇ ਵਿੱਚ ਥੋੜ੍ਹਾ ਦਿਲਚਸਪੀ ਦਿਖਾਉਂਦਾ, ਕਿਉਂਕਿ ਜੇ ਮਿਨੀਮਮ ਐਕਸਪੋਰਟ ਪ੍ਰਾਈਸ ਜ਼ਿਆਦਾ ਰੱਖੀ ਆ, ਉਸ ਰੇਟ ਤੋਂ ਘੱਟ ਰੇਟ ਦੇ ਉੱਤੇ ਐਕਸਪੋਰਟ ਕੀਤੀ ਨਹੀਂ ਜਾ ਸਕਦੀ। ਸੋ ਸਰਕਾਰ ਜੇ ਉਹਨੂੰ ਪਹਿਲਾਂ ਹੀ ਘਟਾ ਦਿੰਦੀ ਹੈ ਅਤੇ ਜਿਹੜਾ ਚੌਲ ਆ ਉਹਦੀ ਐਕਸਪੋਰਟ, ਬਾਸਮਤੀ ਚੌਲ ਦੀ ਐਕਸਪੋਰਟ ਕੀਤੀ ਜਾ ਸਕਦੀ ਹੈ ਅਤੇ ਫਿਰ ਖਰੀਦਦਾਰ ਜਿਹੜਾ ਉਹਦਾ ਨਿਕਲਦਾ। ਸੋ ਇਹ ਉਮੀਦ ਕੀਤੀ ਜਾਂਦੀ ਹੈ ਵੀ ਸਰਕਾਰ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਵੀ ਫੈਸਲਾ ਲੈ ਸਕਦੀ ਆ। ਸੋ ਗੈਰ ਬਾਸਮਤੀ ਚੌਲਾਂ ਦੀ ਜਦੋਂ ਐਕਸਪੋਰਟ ਹੁਣ ਖੋਲ੍ਹ ਦਿੱਤੀ ਅਤੇ ਇਹਦਾ ਜਿਹੜਾ ਫਰਕ ਮੰਡੀਆਂ ਦੇ ਵਿੱਚ ਵੀ ਦਿਖਾਈ ਦੇਣ ਲੱਗਿਆ। ਮੰਡੀਆਂ ਦੇ ਵਿੱਚ ਕੱਲ੍ਹ ਦੀ ਕੁਝ ਹਿਲਚੁਲ ਦਿਖਾਈ ਦਿੱਤੀ ਆ। ਕੁਝ ਮੰਡੀਆਂ ਦੇ ਵਿੱਚ ਵਪਾਰੀ ਦੇ ਵੱਲੋਂ ਗੇੜੇ ਲਗਾਏ ਜਾ ਰਹੇ ਨੇ ਅਤੇ ਉਮੀਦ ਕੀਤੀ ਜਾਂਦੀ ਆ ਵੀ ਰੇਟਾਂ ਦੇ ਵਿੱਚ ਵੀ ਥੋੜ੍ਹਾ ਬਾਹਲਾ ਜ਼ਰੂਰ ਵਾਧਾ ਹੋਊਗਾ ਅਤੇ ਥੋੜ੍ਹਾ ਬਾਹਲਾ ਹੋਇਆ ਵੀ ਆ। ਜੇ ਆਪਾਂ ਕੱਲ੍ਹ ਦੇ ਤੇਈ ਅਗਸਤ ਦੇ ਰੇਟਾਂ ਦੀ ਗੱਲ ਕਰੀਏ, ਕੱਲ੍ਹ ਜਿਹੜਾ ਮੰਡੀਆਂ ਦੇ ਵਿੱਚ ਸੌ ਤੋਂ ਡੇਢ ਸੌ ਰੁਪਏ ਤੱਕ ਦਾ ਵਾਧਾ ਦੇਖਣ ਨੂੰ ਮਿਲਿਆ। ਸੋ ਵੱਖ ਵੱਖ ਮੰਡੀਆਂ ਦੇ ਰੇਟ ਨੇ ਆਪਣੇ ਕੋਲੇ, ਤੁਹਾਡੇ ਨਾਲ ਸਾਂਝੇ ਕਰ ਲੈਂਦੇ ਹਾਂ। ਪੰਦਰਾਂ ਸੌ ਨੌ ਦਾ ਜਿਹੜਾ ਰੇਟ ਲਾਡਵਾ ਮੰਡੀ ਦੇ ਵਿੱਚ ਕੱਲ੍ਹ ਜਿਹੜੀ ਵਿਕੀ ਹੈ, ਛੱਬੀ ਸੌ ਪੈਂਹਠ ਰੁਪਏ ਤੱਕ ਵਿਕੀ ਹੈ ਅਤੇ ਸਤਾਰਾਂ ਅਠਾਰਾਂ ਦਾ ਰੇਟ ਸੈਂਤੀ ਸੌ ਚਾਲੀ ਰੁਪਏ ਲਾਡਵਾ ਮੰਡੀ 'ਚ ਰਿਹਾ। ਕਰਨਾਲ ਮੰਡੀ ਦੀ ਗੱਲ ਕਰਦੇ ਹਾਂ, ਉੱਥੇ ਪੰਦਰਾਂ ਸੌ ਨੌ ਛੱਬੀ ਸੌ ਅੱਸੀ ਰੁਪਏ ਵਿਕੀ ਹੈ, ਗਿਆਰਾਂ ਇੱਕੀ ਤਰਤਾਲੀ ਸੌ ਅਤੇ ਦਸ ਰੁਪਏ ਤੱਕ ਵਿਕੀ ਹੈ। ਇਸੇ ਤਰ੍ਹਾਂ ਗਦਰਪੁਰ ਮੰਡੀ ਪੰਦਰਾਂ ਸੌ ਨੌ ਸਤਾਈ ਸੌ ਰੁਪਏ ਤੱਕ ਵਿਕੀ ਆ ਅਤੇ ਸਤਾਰਾਂ ਅਠਾਰਾਂ ਦਾ ਰੇਟ ਜਿਹੜਾ ਉੱਥੇ ਰਿਹਾ ਜੀ ਉਨਤਾਲੀ ਸੌ ਨੱਬੇ ਰੁਪਏ। ਬੁਲੰਦਸ਼ਹਿਰ ਪੰਦਰਾਂ ਸੌ ਨੌ ਰੇਟ ਪੱਚੀ ਸੌ ਅੱਸੀ ਰੁਪਏ ਤੱਕ ਵਿਕੀ ਹੈ, ਗਿਆਰਾਂ ਇੱਕੀ ਬਿਆਲੀ ਸੌ ਦਸ ਰੁਪਏ ਵਿਕੀ ਆ। ਇਸੇ ਤਰ੍ਹਾਂ ਘਰੌੜਾ ਮੰਡੀ ਆ, ਉੱਥੇ ਪੰਦਰਾਂ ਸੌ ਨੌ ਛੱਬੀ ਸੌ ਨੱਬੇ ਰੁਪਏ, ਚੌਦਾਂ ਸੌ ਇੱਕ ਮੁਸਲ ਅਠੱਤੀ ਸੌ ਅਤੇ ਪੱਚੀ ਰੁਪਏ ਤੱਕ ਜਿਹੜੀ ਘਰੌੜਾ ਮੰਡੀ ਦੇ ਵਿੱਚ ਮੁਸਲ ਵਿਕੀ ਆ। ਜਹਾਂਗੀਰਾਬਾਦ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਪੱਚੀ ਸੌ ਪਚਾਸੀ ਰੁਪਏ ਥਾਈਂ ਵਿਕੀ ਆ ਅਤੇ ਸਤਾਰਾਂ ਅਠਾਰਾਂ ਦਾ ਜਿਹੜਾ ਉੱਥੇ ਰੇਟ ਰਿਹਾ ਉਨਤਾਲੀ ਸੌ ਪੰਜਾਹ ਰੁਪਏ ਰਿਹਾ। ਨਰੇਲਾ ਮੰਡੀ ਇਹ ਛੱਬੀ ਸੌ ਪਝੱਤਰ ਰੁਪਏ ਤੱਕ ਪੰਦਰਾਂ ਸੌ ਨੌ ਵਿਕੀ ਆ, ਗਿਆਰਾਂ ਇੱਕੀ ਉੱਥੇ ਪੁਰਾਣੀ ਗਿਆਰਾਂ ਇੱਕੀ ਜਿਹੜੀ ਆ ਚੁਤਾਲੀ ਸੌ ਪੱਚੀ ਰੁਪਏ ਤੱਕ ਵਿਕ ਗਈ। ਅਲੀਗੜ੍ਹ ਮੰਡੀ ਪੰਦਰਾਂ ਸੌ ਨੌ ਦਾ ਜਿਹੜਾ ਰੇਟ ਰਿਹਾ ਛੱਬੀ ਸੌ ਪੱਚੀ ਰੁਪਏ, ਗਿਆਰਾਂ ਇੱਕੀ ਇਕਤਾਲੀ ਸੌ ਸੱਠ ਰੁਪਏ ਤੱਕ ਵਿਕੀ ਆ। ਇਸੇ ਤਰ੍ਹਾਂ ਤਰਾਵੜੀ ਮੰਡੀ ਜਿਹੜੀ ਪੰਦਰਾਂ ਸੌ ਨੌ ਉੱਥੇ ਪੁਰਾਣੀ ਕੁਝ ਢੇਰੀਆਂ ਆਈਆਂ ਸੀ, ਉਹ ਤਿੰਨ ਹਜ਼ਾਰ ਪੱਚੀ ਰੁਪਏ ਤੱਕ ਵਿਕੀਆਂ ਨੇ। ਨਵੀਂ ਜਿਹੜੀ ਆਈ ਆ ਛੱਬੀ ਸੌ ਸੱਠ ਰੁਪਏ ਤੱਕ ਤਰਾਵੜੀ ਮੰਡੀ 'ਚ ਪੰਦਰਾਂ ਸੌ ਨੌ ਵਿਕੀ ਆ, ਗਿਆਰਾਂ ਇੱਕੀ ਬਿਆਲੀ ਸੌ ਪੰਜਾਹ ਰੁਪਏ ਤੱਕ ਜਿਹੜੀ ਬਾਸਮਤੀ ਵਿਕੀ ਆ। ਸੋ ਕੁਝ ਨਾ ਕੁਝ ਜਿਹੜਾ ਰੇਟਾਂ ਦੇ ਵਿੱਚ ਫਰਕ ਜ਼ਰੂਰ ਦਿਖਾਈ ਦਿੱਤਾ। ਆਉਣ ਵਾਲੇ ਦਿਨਾਂ ਦੇ ਵਿੱਚ ਜੇ ਸਰਕਾਰ ਐਮ ਈ ਪੀ ਵਾਲਾ ਫੈਸਲਾ ਲੈ ਲੈਂਦੀ ਆ, ਬਾਸਮਤੀ ਤੋਂ M A C P M E P ਦਾ ਜਿਹੜਾ ਘਟਾ ਦਿੰਦੀ ਆ, ਨਿਯਮ ਲਾਗੂ ਕਰਕੇ ਉਹਨਾਂ ਦਾ ਰੇਟ ਘਟਾ ਲੈਂਦੀ ਆ, ਅੱਠ ਸੌ ਡਾਲਰ ਜਾਂ ਸਾਢੇ ਅੱਠ ਸੌ ਡਾਲਰ ਤੱਕ ਐਮ ਈ ਪੀ ਲਾਗੂ ਕਰ ਦਿੰਦੀ ਆ, ਤਾਂ ਰੇਟਾਂ ਦੇ ਵਿੱਚ ਜ਼ਰੂਰ ਜਿਹੜਾ ਵਾਧਾ ਦਿਖਾਈ ਦੇ ਸਕਦਾ। ਇਹ ਖੈਰ ਆਉਣ ਵਾਲੇ ਦਿਨਾਂ 'ਚ ਹੀ ਦਿਖਾਈ ਪਤਾ ਲੱਗ ਚੱਲੂਗਾ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ।